ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ, ਜਿਸ ਵਿੱਚ ਇਸ ਵੇਲੇ ਦਸੰਬਰ ਮਹੀਨੇ ਦੇ ਕੁਝ ਤਾਜ਼ਾ ਪੰਜਾਬ ਨਾਲ ਸੰਬੰਧਿਤ ਮਾਮਲਿਆਂ ਦੀ ਚਰਚਾ ਕਰਾਂਗੇ, ਜੋ ਤਾਜ਼ਾ ਗੱਲਾਂ ਪਿਛਲੇ ਕੁਝ ਦਿਨਾਂ ਦੌਰਾਨ ਸਾਹਮਣੇ ਆਈਆਂ ਨੇ, ਖਾਸ ਕਰ ਪਿਛਲੇ ਕੁਝ ਘੰਟਿਆਂ ਦੌਰਾਨ ਜਿਨ੍ਹਾਂ ਗੱਲਾਂ ਦਾ ਐਲਾਨ ਹੋਇਆ, ਜੋ ਤਾਜ਼ਾ ਪਹਿਲੂ ਨੇ, ਉਹਨਾਂ ਤੋਂ ਤੁਹਾਨੂੰ ਜਾਣੂ ਕਰਵਾ ਰਹੇ ਹਾਂ ਅੱਜ ਦੀ ਇਸ ਗੱਲਬਾਤ ਦੇ ਬਿਲਕੁਲ ਤਾਜ਼ਾ ਤਰੀਨ ਅੰਕ ਵਿੱਚ। ਇਸ ਗੱਲਬਾਤ ਨੂੰ ਤੁਸੀਂ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਹੋ। THE PUNJAB TALKS ਦੇ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਰਾਹੀਂ ਅੱਜ ਦੀ ਇਹ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹੁਣ ਜਦ ਕਿ ਸਾਲ ਦਾ ਅਖੀਰਲਾ ਮਹੀਨਾ, ਕੈਲੰਡਰ ਵਰ੍ਹੇ ਦਾ ਅਖੀਰਲਾ ਮਹੀਨਾ ਦਸੰਬਰ ਦਾ ਮਹੀਨਾ ਚੱਲ ਰਿਹਾ ਹੈ ਤੇ ਕਈ ਤਾਜ਼ਾ ਮਾਮਲਿਆਂ ਦੀ ਗੱਲ ਵੀ ਨਾਲੋਂ ਨਾਲ ਚੱਲ ਰਹੀ ਹੈ, ਤੇ ਖਾਸ ਕਰ ਜਦੋਂ ਗੱਲ ਹੁੰਦੀ ਹੈ ਪੰਜਾਬ ਦੀ ਸਿਆਸਤ ਦੀ, ਪੰਜਾਬ ਦੇ ਸਿਆਸੀ ਦ੍ਰਿਸ਼ ਦੀ, ਪੰਜਾਬ ਦੇ ਧਾਰਮਿਕ ਦ੍ਰਿਸ਼ ਦੀ, ਪੰਥਕ ਮਾਹੌਲ ਦੀ, ਧਾਰਮਿਕ ਸਜ਼ਾਵਾਂ ਜੋ ਪਿਛਲੇ ਦਿਨੀਂ ਸੁਣਾਈਆਂ ਗਈਆਂ ਸੀ ਉਹਨਾਂ ਤਹਿਤ ਵੀ ਕਾਰਵਾਈ ਚੱਲ ਰਹੀ ਹੈ ਤੇ ਕਾਫੀ ਕੁਝ ਨਵਾਂ ਪਿਛਲੇ ਦਿਨਾਂ ਦੌਰਾਨ ਸਾਹਮਣੇ ਆਇਆ ਹੈ। ਨਗਰ ਕੌਂਸਲ, ਨਗਰ ਨਿਗਮ ਅਤੇ ਨਗਰ ਪੰਚਾਇਤਾਂ ਤੇ ਜੋ ਜ਼ਿਮਨੀ ਚੋਣਾਂ ਇਸ ਤਹਿਤ ਵੀ ਹੋਣੀਆਂ ਨੇ, ਉਹਨਾਂ ਸਾਰਿਆਂ ਦੀਆਂ ਤਰੀਕਾਂ ਦਾ ਐਲਾਨ ਵੀ ਹੋ ਗਿਆ। ਸੋ ਕਾਫੀ ਸਾਰੇ ਪਹਿਲੂ ਨੇ ਜੋ ਇਸ ਵੇਲੇ ਧਿਆਨ ਮੰਗਦੇ ਨੇ, ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਤੁਹਾਨੂੰ ਅੱਜ ਜਾਣਕਾਰੀ ਦੇ ਰਹੇ ਹਾਂ, ਤਫਸੀਲੀ ਰੂਪ ਵਿੱਚ ਜਾਣਕਾਰੀ ਦੇ ਰਹੇ ਹਾਂ। ਪ੍ਰਮੁੱਖ ਧਿਆਨ ਆਪਣਾ ਕੇਂਦਰਿਤ ਰਹੇਗਾ ਪੰਜਾਬ ਦੇ ਇਸ ਵੇਲੇ ਦੇ ਇਹਨਾਂ ਸਾਰੇ ਤਾਜ਼ਾ ਨੁਕਤਿਆਂ ਵੱਲ, ਤੇ ਇਹਨਾਂ ਸੰਬੰਧੀ ਤਫਸੀਲੀ ਜਾਣਕਾਰੀ ਹਾਸਲ ਕਰਨ ਲਈ ਤੁਸੀਂ ਅੱਜ ਦੀ ਇਸ ਸਮੁੱਚੀ ਗੱਲਬਾਤ ਨਾਲ ਜੁੜੇ ਰਹਿਣਾ। ਇਸ ਗੱਲਬਾਤ ਨੂੰ ਖੁਦ ਵੀ ਵੇਖਿਓ, ਸੁਣਿਓ, ਹੋਰਨਾਂ ਨੂੰ ਵੀ ਵਿਖਾਇਓ ਅਤੇ ਸੁਣਾਇਓ। ਭਾਵ ਕਿ ਅੱਜ ਦੀ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਸਾਰਿਆਂ ਤੱਕ ਇਹਨਾਂ ਵਿਸ਼ਿਆਂ ਦੀ ਜਾਣਕਾਰੀ ਪਹੁੰਚ ਸਕੇ। ਤੇ ਇਸੇ ਤਰ੍ਹਾਂ ਤੁਸੀਂ ਇਹਨਾਂ ਵਿਸ਼ਿਆਂ ਸੰਬੰਧੀ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਉਹ ਵੀ ਜ਼ਰੂਰ ਦੱਸਿਓ। ਓਨਾ ਹੀ ਜ਼ਰੂਰੀ ਤੁਹਾਡੇ ਵਿਚਾਰ ਜਾਣਨਾ ਵੀ ਹੁੰਦਾ ਹੈ। ਕਮੈਂਟਸ ਦੇ ਰਾਹੀਂ ਤੁਸੀਂ ਆਪਣੀ ਹਾਜ਼ਰੀ ਲਵਾ ਸਕਦੇ ਹੋ। ਤਾਂ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਸੋ ਲੰਮੇ ਸਮੇਂ ਤੋਂ ਉਡੀਕ ਹੋ ਰਹੀ ਸੀ ਕਿ ਪੰਜਾਬ ਵਿੱਚ ਨਗਰ ਕੌਂਸਲ, ਨਗਰ ਨਿਗਮ ਅਤੇ ਨਗਰ ਪੰਚਾਇਤਾਂ ਦੀਆਂ ਚੋਣਾਂ ਕਦੋਂ ਹੋਣਗੀਆਂ।
ਪਿਛਲੇ ਸਾਲ ਦੀ ਇਹ ਉਡੀਕ ਚੱਲਦੀ ਆ ਰਹੀ ਹੈ ਤੇ ਹੁਣ ਆਖਰਕਾਰ ਇਸ ਸਮੇਂ ਦਸੰਬਰ ਮਹੀਨੇ ਦਸੰਬਰ ਵੀਹ ਸੌ ਚੌਵੀ ਵਿੱਚ ਹੁਣ ਜਾ ਕੇ ਆਖਰਕਾਰ ਐਲਾਨ ਹੋਇਆ ਹੈ ਕਿ ਪੰਜਾਬ ਅੰਦਰ ਨਗਰ ਨਿਗਮ, ਨਗਰ ਕੌਂਸਲ ਅਤੇ ਨਗਰ ਪੰਚਾਇਤਾਂ ਦੀਆਂ ਚੋਣਾਂ ਜਿਹੜੀਆਂ ਨੇ ਉਹ ਇੱਕੀ ਦਸੰਬਰ ਨੂੰ ਕਰਵਾਈਆਂ ਜਾਣਗੀਆਂ। ਸਵੇਰੇ ਸੱਤ ਵਜੇ ਵੋਟਾਂ ਪੈਣੀਆਂ ਸ਼ੁਰੂ ਹੋਣਗੀਆਂ ਅਤੇ ਸ਼ਾਮ ਚਾਰ ਵਜੇ ਤੱਕ VOTING ਰੱਖੀ ਗਈ ਹੈ, ਕਿਉਂਕਿ ਠੰਡ ਦਾ ਮੌਸਮ ਚੱਲ ਰਿਹਾ ਹੈ। ਹਾਲਾਂਕਿ ਉਨੀ ਠੰਡ ਪੈ ਨਹੀਂ ਰਹੀ ਜਿੰਨੀ ਪੈਣੀ ਚਾਹੀਦੀ ਸੀ, ਪਰ ਫਿਰ ਵੀ ਕਹਿਣ ਨੂੰ ਠੰਡ ਦਾ ਮੌਸਮ ਹੈ। ਤੇ ਖਾਸ ਕਰ ਜਦੋਂ ਆਉਂਦੇ ਦਿਨਾਂ ਦੀ ਗੱਲ ਹੋਣੀ ਹੈ, ਜਿਸ ਦਿਨ ਇਹ ਚੋਣਾਂ ਰੱਖੀਆਂ ਗਈਆਂ ਨੇ ਇੱਕੀ ਦਸੰਬਰ ਦਾ ਦਿਨ, ਉਦੋਂ ਕੁ ਠੰਡ ਵੱਧ ਜਾਂਦੀ ਹੈ, ਸੰਭਾਵਨਾ ਹੁੰਦੀ ਹੈ ਵਧਣ ਦੀ, ਤੇ ਰਵਾਇਤੀ ਤੌਰ ਉੱਤੇ ਉਹਨਾਂ ਦਿਨਾਂ ਦੌਰਾਨ ਮੌਸਮ ਕਾਫੀ ਠੰਡਾ ਹੁੰਦਾ ਹੈ। ਸੋ ਇਸ ਕਰਕੇ ਸਮਾਂ ਵੀ ਉਸੇ ਹਿਸਾਬ ਨਾਲ ਰੱਖਿਆ ਗਿਆ ਜਾਪਦਾ ਹੈ। ਤੇ ਜਿਵੇਂ ਕਿ ਹਰ ਵਾਰ ਹੁੰਦਾ ਹੈ, ਰਵਾਇਤ ਵੀ ਹੈ ਕਿ ਜਦੋਂ ਕਿਸੇ ਚੋਣ ਦੀ ਤਰੀਕ ਦਾ ਐਲਾਨ ਹੋ ਜਾਂਦਾ ਹੈ ਤੇ ਜੇਕਰ ਉਹ ਤਰੀਕ ਨੇੜੇ ਭਵਿੱਖ ਵਿੱਚ ਹੋਵੇ ਤਾਂ ਚੋਣ ਜ਼ਾਬਤਾ ਵੀ ਨਾਲੋਂ ਨਾਲ ਲਾਗੂ ਹੋ ਜਾਂਦਾ ਹੈ। ਸੋ ਐਤਕੀ ਵੀ ਇਉਂ ਹੀ ਹੋਇਆ। ਹੁਣ ਬੀਤੇ ਦਿਨ ਜਦੋਂ ਸੂਬਾ ਚੋਣ ਕਮਿਸ਼ਨਰ ਵੱਲੋਂ ਇਹਨਾਂ ਚੋਣਾਂ ਦੀ ਤਰੀਕ ਦਾ ਐਲਾਨ ਹੋ ਗਿਆ ਕਿ ਇੱਕੀ ਦਸੰਬਰ ਨੂੰ ਚੋਣਾਂ ਹੋਣਗੀਆਂ, ਵੋਟਾਂ ਪੈਣਗੀਆਂ, ਤਾਂ ਚੋਣ ਜ਼ਾਬਤਾ ਜਿਹੜਾ ਆ ਉਹ ਵੀ ਨਾਲੋਂ ਨਾਲ ਲਾਗੂ ਹੋ ਗਿਆ। ਤੇ ਇਸ ਸੰਬੰਧੀ ਜਿਹੜੀ ਕਾਗਜ਼ੀ ਕਾਰਵਾਈ ਦੀ ਪ੍ਰਕਿਰਿਆ ਆ ਉਹਦੀਆਂ ਵੀ ਤਰੀਕਾਂ ਐਲਾਨੀਆਂ ਜਾ ਚੁੱਕੀਆਂ ਨੇ। ਗੱਲ ਜੇਕਰ ਤੁਹਾਨੂੰ ਜ਼ਮੀਨੀ ਪੱਧਰ ਦੀ ਦੱਸੀਏ ਤਾਂ ਇਸ ਚੋਣ ਨੂੰ ਲੜਨ ਦੇ ਚਾਹਵਾਨ ਉਮੀਦਵਾਰ, ਯਾਨੀ ਕਿ ਕੌਂਸਲਰ ਬਣਨ ਦੇ ਚਾਹਵਾਨ ਜਿਹੜੇ ਆਗੂ ਨੇ, ਉਹ ਵੀ ਲਗਾਤਾਰ ਲੱਗੇ ਹੋਏ ਨੇ ਆਪਣੀ ਤਿਆਰੀ ਵਿੱਚ। ਉਹਨਾਂ ਵੱਲੋਂ ਵੀ ਤਿਆਰੀ ਪਿਛਲੇ ਸਮੇਂ ਤੋਂ ਹੋ ਰਹੀ ਹੈ। ਹਾਲਾਂਕਿ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਸੀ ਹੋਇਆ, ਪਰ ਉਹਨਾਂ ਦੀ ਤਿਆਰੀ ਲਗਾਤਾਰ ਚੱਲਦੀ ਰਹੀ ਹੈ। ਤੇ ਹੁਣ ਉਹਨਾਂ ਵੱਲੋਂ ਵੀ ਸੋਸ਼ਲ ਮੀਡੀਆ ਤੋਂ ਅੱਗੇ ਵੱਧ ਕੇ ਸਮਾਜਿਕ ਤੌਰ ਤੇ ਵਿਚਰਦੇ ਹੋਏ ਵੀ ਆਪੋ ਆਪਣੀ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਲੋਕਾਂ ਦੇ ਨਾਲ ਸੰਪਰਕ ਤੇ ਵਿਕਾਸ ਕਾਰਜਾਂ ਦਾ ਪ੍ਰਚਾਰ ਪ੍ਰਸਾਰ ਵੀ ਲਗਾਤਾਰ ਚੱਲ ਰਿਹਾ ਹੈ। ਤੇ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਨੁਕਤਾ ਸੀ, ਜੋ ਜਿਹਦੇ ਕਰਕੇ ਅੜਿੱਕਾ ਪਿਆ ਸੀ, ਉਹ ਸੀ ਵਾਰਡਬੰਦੀ ਦਾ, ਕਿ ਕਿਹੜਾ ਇਲਾਕਾ ਕਿਹੜੇ ਵਾਰਡ ਵਿੱਚ ਆਉਂਦਾ ਹੈ। ਕਿਉਂਕਿ ਵਾਰਡਬੰਦੀ ਨੂੰ ਲੈ ਕੇ ਪੇਚ ਫਸਿਆ ਰਿਹਾ ਹੈ, ਗੱਲ ਅਦਾਲਤਾਂ ਤੱਕ ਵੀ ਪਹੁੰਚਦੀ ਰਹੀ ਹੈ ਤੇ ਇਹ ਵੀ ਮੰਨਿਆ ਜਾਂਦਾ ਰਿਹਾ ਹੈ ਕਿ ਚੋਣਾਂ ਅੱਗੇ ਪੈ ਰਹੀਆਂ ਨੇ ਤੇ ਇਹਦੇ ਵਿੱਚ ਵਾਰਡਬੰਦੀ ਦਾ ਲਟਕਿਆ ਕੰਮ ਇੱਕ ਵੱਡੀ ਰੁਕਾਵਟ ਬਣਦਾ ਰਿਹਾ ਹੈ। ਤੇ ਐਤਕੀ ਜਦੋਂ ਹੁਣ ਚੋਣਾਂ ਦੀ ਤਰੀਕ ਦਾ ਆਖਰਕਾਰ ਐਲਾਨ ਹੋਇਆ ਤਾਂ ਇਸ ਤੋਂ ਪਹਿਲਾਂ ਇਹ ਚੀਜ਼ ਵੀ ਸਪਸ਼ਟ ਕਰ ਦਿੱਤੀ ਗਈ ਸੀ ਕਿ ਜਿਹੜੀਆਂ ਚੋਣਾਂ ਹੋਣਗੀਆਂ, ਪੰਚਾਇਤੀ ਚੋਣਾਂ ਤੋਂ ਬਾਅਦ ਹੁਣ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ, ਉਹ ਸਾਲ ਵੀਹ ਸੌ ਤੇਈ ਯਾਨੀ ਕਿ ਪਿਛਲੇ ਸਾਲ ਵਾਲੀ ਵਾਰਡਬੰਦੀ ਜੋ ਹੋਈ ਸੀ ਉਹਦੇ ਹਿਸਾਬ ਨਾਲ ਹੋਣਗੀਆਂ।
ਯਾਨੀ ਜੋ ਵਾਰਡ ਬਣ ਚੁੱਕੇ ਨੇ ਪਿਛਲੇ ਸਾਲ ਤੱਕ, ਉਹਨਾਂ ਨੂੰ ਆਧਾਰ ਬਣਾ ਕੇ ਹੀ ਐਤਕੀ ਨਗਰ ਨਿਗਮ, ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ ਚੋਣਾਂ ਹੋਣਗੀਆਂ। ਸੋ ਪੰਜਾਬ ਦੀ ਸਿਆਸਤ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਚੋਣਾਂ ਦਾ ਮਾਹੌਲ ਬਣਿਆ ਹੀ ਰਿਹਾ। ਤਕਰੀਬਨ ਇਹ ਸਾਰਾ ਸਾਲ ਚੋਣਾਂ ਦਾ ਮਾਹੌਲ ਬਣਿਆ ਰਿਹਾ ਤੇ ਅਖੀਰਲੇ ਮਹੀਨੇ ਵੀ ਚੋਣਾਂ ਦੀ ਹੀ ਗੱਲ ਹੋ ਰਹੀ ਹੈ। ਆਪਾਂ ਵੇਖਿਆ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਰਿਹਾ, ਅੱਧਾ ਸਾਲ ਭਖਿਆ ਰਿਹਾ। ਉਸ ਤੋਂ ਬਾਅਦ ਫਿਰ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਹੋਈ, ਫਿਰ ਚਾਰ ਹਲਕਿਆਂ ਦੀ ਜ਼ਿਮਨੀ ਚੋਣ ਹੋਈ। ਉਸ ਤੋਂ ਪਹਿਲਾਂ ਵਿਚਾਲੇ ਪੰਚਾਇਤੀ ਚੋਣਾਂ ਵੀ ਹੋ ਚੁੱਕੀਆਂ ਨੇ। ਬਹੁਤ ਕੁਝ ਹੋਇਆ ਸੀ ਪੰਚਾਇਤੀ ਚੋਣਾਂ ਮੌਕੇ ਵੀ, ਕਈ ਤਰ੍ਹਾਂ ਦੇ ਵਿਵਾਦ, ਸਰਪੰਚੀ ਦੇ ਅਹੁਦੇ ਨੂੰ ਲੈ ਕੇ ਬੋਲੀਆਂ ਲੱਗਣ ਦੀ, ਨਿਲਾਮੀ ਦੀ ਵੀ ਗੱਲ ਸਾਹਮਣੇ ਆਈ ਸੀ। ਜਿੰਨੀ ਚਰਚਾ ਆਈ ਪੀ ਐਲ ਦੀ ਨਿਲਾਮੀ ਦੀ ਹੋਈ, ਉਨੀ ਹੀ ਸਰਪੰਚੀ ਦੀ ਨਿਲਾਮੀ ਦੀ ਵੀ ਹੋਣ ਲੱਗ ਪਈ ਸੀ, ਉਸ ਤੋਂ ਕਿਤੇ ਪਹਿਲਾਂ ਹੀ ਹੋਣ ਲੱਗ ਪਈ ਸੀ। ਸੋ ਆਸ ਕਰਦੇ ਹਾਂ ਕਿ ਜਿਹੜਾ ਨਗਰ ਕੌਂਸਲ, ਨਗਰ ਨਿਗਮ ਚੋਣਾਂ ਦਾ ਸਮੁੱਚਾ ਅਮਲ ਆ, ਇਹ ਸ਼ਾਂਤੀਪੂਰਵਕ ਢੰਗ ਨਾਲ ਤੇ ਬਿਨਾਂ ਕਿਸੇ ਵਿਵਾਦ ਦੇ ਨਿਬੜੂਗਾ, ਕਿਉਂਕਿ ਇਹ ਇੱਕ ਅਜਿਹਾ ਚੋਣ ਦਾ ਆਲਮ ਹੈ ਜਿਹਦੀ ਉਡੀਕ ਲੰਮੇ ਸਮੇਂ ਤੋਂ ਹੋ ਰਹੀ ਹੈ। ਇੱਕ ਦਹਾਕੇ ਤੋਂ ਵੀ ਵੱਧ ਦਾ ਸਮਾਂ ਹੋ ਗਿਆ ਪੰਜਾਬ ਵਿੱਚ ਇਹਨਾਂ ਚੋਣਾਂ ਨੂੰ ਹੋਈਆਂ ਨੂੰ। ਸੋ ਉਦੋਂ ਦੀਆਂ ਉਹੀ ਕਾਰਪੋਰੇਸ਼ਨਾਂ ਚੱਲ ਰਹੀਆਂ ਨੇ, ਉਹੀ ਕੌਂਸਲਰ ਚੱਲ ਰਹੇ ਨੇ। ਲੰਮੀ ਉਡੀਕ ਕਰਨੀ ਪਈ ਹੈ, ਕਿਸੇ ਨਾ ਕਿਸੇ ਬਹਾਨੇ ਚੋਣਾਂ ਟਲਦੀਆਂ ਰਹੀਆਂ ਨੇ। ਪਿਛਲੇ ਸਾਲ ਹੋਣੀਆਂ ਸੀ, ਸਾਲ ਵੀਹ ਸੌ ਤੇਈ 'ਚ ਹੋਣੀਆਂ ਸੀ, ਇਸੇ ਕਰਕੇ ਵਾਰਡਬੰਦੀ ਦਾ ਕੰਮ ਵੀ ਕੀਤਾ ਗਿਆ ਸੀ। ਪਰ ਪਿਛਲੇ ਸਾਲ ਫਿਰ ਇਹ ਦੋਵੇਂ ਚੋਣਾਂ, ਪੰਚਾਇਤਾਂ ਦੀਆਂ ਵੀ ਅਤੇ ਕਾਰਪੋਰੇਸ਼ਨ ਚੋਣਾਂ, ਦੋਵੇਂ ਟਲ ਗਈਆਂ ਸੀ। ਕਹਿ ਸਕਦੇ ਹਾਂ ਕਿ ਇੱਕ ਦਹਾਕੇ ਤੋਂ ਉੱਪਰ ਤਾਂ ਸਮਾਂ ਹੋ ਹੀ ਗਿਆ ਸੀ, ਇੱਕ ਸਾਲ ਹੋਰ ਉੱਪਰ ਹੋ ਗਿਆ, ਕਿਉਂਕਿ ਇਹਨਾਂ ਦਿਨਾਂ ਦੌਰਾਨ ਪਿਛਲੇ ਸਾਲ ਇਹ ਚੋਣਾਂ ਕਰਵਾਈਆਂ ਜਾਣੀਆਂ ਸੀ ਜੋ ਐਤਕੀ ਹੁਣ ਹੋ ਰਹੀਆਂ ਨੇ। ਤੇ ਐਤਕੀ ਵੀ ਅਦਾਲਤਾਂ ਵਿੱਚ ਗੱਲ ਪਹੁੰਚੀ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੱਕ ਪਹੁੰਚੀ, ਫਿਰ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਤੱਕ ਵੀ ਗੱਲ ਪਹੁੰਚੀ ਸੀ। ਤੇ ਉਥੋਂ ਫਿਰ ਜਦੋਂ ਇੱਕ ਸਮਾਂ ਦਿੱਤਾ ਗਿਆ ਚੋਣਾਂ ਕਰਵਾਉਣ ਲਈ, ਉਹ ਤੋਂ ਬਾਅਦ ਫਿਰ ਇਹ ਐਲਾਨ ਹੋਇਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਲਗਾਤਾਰ ਪਟੀਸ਼ਨਾਂ ਪੈਂਦੀਆਂ ਰਹੀਆਂ ਨੇ ਕਿ ਇਹ ਚੋਣਾਂ ਜਲਦ ਕਰਵਾਈਆਂ ਜਾਣ, ਦੇਰੀ ਕਿਉਂ ਹੋ ਰਹੀ ਹੈ। ਤੇ ਇਸ ਦਰਮਿਆਨ ਇੱਕ ਗੱਲ ਇਹ ਵੀ ਲਗਾਤਾਰ ਆਉਂਦੀ ਰਹੀ ਹੈ ਕਿ ਸਿੱਖ ਪੰਥ ਵਿੱਚ ਇਹਨਾਂ ਦਿਨਾਂ ਦਾ ਜੋ ਇਤਿਹਾਸ ਹੁੰਦਾ ਹੈ, ਸ਼ਹੀਦਾਂ ਦੀ ਜੋ ਯਾਦ ਹੁੰਦੀ ਹੈ, ਸ਼ਹਾਦਤਾਂ ਦੀ ਰੁੱਤ, ਸਫ਼ਰ ਸ਼ਹਾਦਤ ਦੇ ਸਮਾਗਮ ਹੋਣੇ ਨੇ। ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਤੇ ਜੋੜ ਮੇਲ ਵੀ ਦਸੰਬਰ ਦੇ ਮਗਰਲੇ ਦਿਨਾਂ ਦੌਰਾਨ ਹੁੰਦਾ ਹੈ। ਸੋ ਇੱਕ ਮੰਗ ਇਹ ਵੀ ਉੱਠੀ ਸੀ, ਲਗਾਤਾਰ ਉੱਠੀ ਸੀ ਕਿ ਇਹ ਚੋਣਾਂ ਜਿਹੜੀਆਂ ਨੇ ਉਸ ਸਮੇਂ ਦੇ ਆਸ-ਪਾਸ ਨਾ ਕਰਵਾਈਆਂ ਜਾਣ, ਤੇ ਜ਼ਿਆਦਾ ਸੰਭਾਵਨਾ ਫਿਰ ਇਹ ਵੀ ਨਜ਼ਰ ਆਉਣ ਲੱਗੀ ਸੀ ਕਿ ਸ਼ਾਇਦ ਨਵੇਂ ਵਰੇ ਵੀਹ ਸੌ ਪੱਚੀ ਦੇ ਜਨਵਰੀ ਮਹੀਨੇ ਇਹ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਮੰਗ ਲਗਾਤਾਰ ਉਠਾਈ ਗਈ ਸੀ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਤਰਫੋਂ ਵੀ ਉਹਨਾਂ ਦੇ ਨਵੇਂ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਵੀ ਇਸ ਗੱਲ ਦੀ ਅਪੀਲ ਕੀਤੀ ਸੀ ਕਿ ਇਹ ਚੋਣਾਂ ਸ਼ਹੀਦੀ ਹਫ਼ਤਾ ਜਿਹੜਾ ਹੁੰਦਾ ਆ ਉਹਨੂੰ ਧਿਆਨ ਵਿੱਚ ਰੱਖ ਕੇ ਹੀ ਕਰਵਾਈਆਂ ਜਾਣ, ਹੋ ਸਕੇ ਤਾਂ ਉਹ ਤੋਂ ਬਾਅਦ 'ਚ ਕਰਵਾਈਆਂ ਜਾਣ। ਪਰ ਚੋਣ ਕਮਿਸ਼ਨ ਨੇ ਵੀ ਕੁਝ ਪੱਖ ਵੇਖੇ ਹੋਣਗੇ, ਕੁਝ ਪਹਿਲੂ ਧਿਆਨ ਵਿੱਚ ਰੱਖ ਕੇ ਸ਼ਹੀਦੀ ਸਪਤਾਹ ਤੋਂ ਪਹਿਲਾਂ ਹੀ ਇਹ ਚੋਣਾਂ ਰੱਖ ਦਿੱਤੀਆਂ ਨੇ। ਇੱਕੀ ਦਸੰਬਰ ਲਈ ਇਹਨਾਂ ਚੋਣਾਂ ਦੀ ਤਰੀਕ ਦਾ ਐਲਾਨ ਹੋ ਗਿਆ। ਤੇ ਜਿਵੇਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ, ਵਾਰ-ਵਾਰ ਜ਼ਿਕਰ ਕੀਤਾ ਕਿ ਸਿਆਸੀ ਮਾਹੌਲ ਇੱਕ ਵਾਰ ਫਿਰ ਭਖ ਗਿਆ, ਇੱਕ ਹੋਰ ਚੋਣ ਤੇ ਚੋਣ ਦਾ ਮਾਹੌਲ ਸਾਹਮਣੇ ਆ ਗਿਆ। ਤੇ ਇਸ ਤਰ੍ਹਾਂ ਆ ਜਿਹੜਾ ਦਸੰਬਰ ਦਾ ਮਹੀਨਾ, ਇਹਦੇ ਵਿੱਚ ਇੱਕੀ ਤਰੀਕ ਤੱਕ ਸਿਆਸੀ ਮਾਹੌਲ ਫਿਰ ਗਰਮਾਉਣਾ, ਖਾਸ ਕਰ ਸ਼ਹਿਰੀ ਇਲਾਕਿਆਂ ਵਿੱਚ ਜਾਂ ਕਾਰਪੋਰੇਸ਼ਨ ਦੇ ਅਧੀਨ ਆਉਂਦੇ ਇਲਾਕਿਆਂ ਵਿੱਚ, ਜਿੱਥੇ ਇਹ ਚੋਣਾਂ ਹੋਣੀਆਂ ਨੇ, ਵੋਟਾਂ ਪੈਣੀਆਂ ਨੇ। ਸੋ ਲੰਮੇ ਸਮੇਂ ਦੀ ਉਡੀਕ ਤੋਂ ਬਾਅਦ, ਇੱਕ ਦਹਾਕੇ ਦੀ ਉਡੀਕ ਤੋਂ ਬਾਅਦ ਆਖਰਕਾਰ ਇਹਨਾਂ ਚੋਣਾਂ ਦੀ ਤਰੀਕ ਦਾ ਐਲਾਨ ਹੋ ਗਿਆ ਤੇ ਨਾਲ ਹੀ ਸਿਆਸੀ ਮਾਹੌਲ ਵੀ ਭਖ ਗਿਆ। ਨਗਰ ਨਿਗਮ, ਨਗਰ ਕੌਂਸਲ ਅਤੇ ਨਗਰ ਪੰਚਾਇਤਾਂ ਦੀਆਂ ਚੋਣਾਂ, ਜਿਨ੍ਹਾਂ ਲਈ ਸੂਬਾ ਚੋਣ ਕਮਿਸ਼ਨ ਵੱਲੋਂ ਆਖਰਕਾਰ ਐਲਾਨ ਕਰ ਦਿੱਤਾ ਗਿਆ, ਚੋਣ ਜ਼ਾਬਤਾ ਵੀ ਲੱਗ ਗਿਆ ਤੇ ਇੱਕ ਤਰੀਕੇ ਨਾਲ ਚੋਣਾਂ ਦਾ ਮਾਹੌਲ ਫਿਰ ਬਣਨਾ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਗੱਲ ਜੇਕਰ ਆਪਾਂ ਪੰਜਾਬ ਦੇ ਹੋਰ ਤਾਜ਼ਾ ਮਾਮਲਿਆਂ ਦੀ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ, ਇਹਦੇ ਜੋ ਦੋ ਧੜੇ ਬਣ ਗਏ ਸੀ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਧਾਰਮਿਕ ਸਜ਼ਾ ਲਾਈ ਗਈ ਸੀ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਸੁਰਖੀਆਂ ਆਪਾਂ ਪਿਛਲੇ ਦਿਨਾਂ ਦੌਰਾਨ ਵੇਖ ਚੁੱਕੇ ਹਾਂ, ਤੇ ਉਸ ਮੁਤਾਬਕ ਹੁਣ ਜੋ ਤਾਜ਼ਾ ਗੱਲ ਸਾਹਮਣੇ ਆਈ ਹੈ ਕਿ ਬੀਤੇ ਰੋਜ਼ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਾਲਾ ਧੜਾ ਸੀ, ਉਸ ਨੇ ਆਪਣੀ ਧਾਰਮਿਕ ਸਜ਼ਾ ਮੁਕੰਮਲ ਕਰ ਲਈ ਹੈ। ਉਹਨਾਂ ਦੇ ਆਗੂਆਂ ਨੂੰ ਜੋ ਧਾਰਮਿਕ ਸਜ਼ਾ ਲਾਈ ਗਈ ਸੀ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਦਾ ਨਾਂ ਆਉਂਦਾ ਹੈ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਸੁਰਜੀਤ ਸਿੰਘ ਰੱਖੜਾ ਤੇ ਹੋਰ ਜੋ ਇਸ ਧੜੇ ਦੇ ਨਾਲ ਸੰਬੰਧਿਤ ਆਗੂ ਨੇ, ਉਹਨਾਂ ਨੂੰ ਜੋ ਧਾਰਮਿਕ ਸਜ਼ਾ ਲਾਈ ਗਈ ਸੀ ਉਹਨਾਂ ਨੇ ਉਹ ਨਿਭਾ ਦਿੱਤੀ ਹੈ ਅਤੇ ਇਸ ਉਪਰੰਤ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ, ਸਕੱਤਰੇਤ ਵਿਖੇ ਵੀ ਆਏ, ਉਹਨਾਂ ਨੇ ਸਮਾਪਤੀ ਦੀ ਅਰਦਾਸ ਵਿੱਚ ਹਿੱਸਾ ਲਿਆ ਅਤੇ ਇਸ ਤਰੀਕੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜੋ ਧਾਰਮਿਕ ਸਜ਼ਾ ਲਾਈ ਗਈ ਸੀ ਉਹਨਾਂ ਨੇ ਨਿਭਾ ਲਈ ਹੈ। ਦੂਜੇ ਬੰਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਧੜਾ ਹੈ ਜਾਂ ਪ੍ਰਮੁੱਖ ਧੜਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਸ ਤਹਿਤ ਸੁਖਬੀਰ ਸਿੰਘ ਬਾਦਲ ਨੂੰ ਜੋ ਸਜ਼ਾ ਲਾਈ ਗਈ ਸੀ, ਉਹਨਾਂ ਦਾ ਹਾਲੇ ਸੇਵਾ ਕਾਰਜ ਜਿਹੜਾ ਚੱਲ ਰਿਹਾ ਹੈ, ਕਿਉਂਕਿ ਉਹਨਾਂ ਨੂੰ ਜਿਹੜੀ ਸਜ਼ਾ ਲਾਈ ਗਈ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਸੇਵਾ ਨਿਭਾਉਣ ਤੋਂ ਬਾਅਦ ਫਿਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ, ਉੱਥੇ ਵੀ ਸਜ਼ਾ ਜਿਹੜੀ ਆ ਨਿਭਾਉਣ ਦਾ ਹੁਕਮ ਜਾਰੀ ਹੋਇਆ ਸੀ। ਤੇ ਉਸ ਤੋਂ ਬਾਅਦ ਹੁਣ ਸੁਖਬੀਰ ਬਾਦਲ ਤਾਜ਼ਾ ਗੇੜ ਤਹਿਤ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਸੇਵਾ ਨਿਭਾਉਣ ਪਹੁੰਚੇ ਨੇ। ਤੇ ਸੇਵਾ ਇੱਥੇ ਵੀ ਉਹੀ ਹੈ ਕਿ ਹੱਥ ਵਿੱਚ ਬਰਛਾ, ਗਲ ਵਿੱਚ ਤਖਤੀ ਤੇ ਪਹਿਰੇਦਾਰ ਵਾਲਾ ਚੋਲਾ ਪਾ ਕੇ ਸੇਵਾ ਨਿਭਾਉਣੀ ਹੈ, ਕੀਰਤਨ ਸਰਵਣ ਕਰਨਾ ਹੈ ਤੇ ਸੰਗਤ ਦੇ ਬਰਤਨ ਮਾਂਜਣ ਦੀ ਵੀ ਸੇਵਾ ਕਰਨੀ ਹੈ। ਸੋ ਸੁਖਬੀਰ ਸਿੰਘ ਬਾਦਲ ਦੀ ਸੇਵਾ ਹਾਲੇ ਚੱਲ ਰਹੀ ਹੈ ਤੇ ਜਿਹੜਾ ਬਾਗੀ ਧੜਾ ਸੀ ਉਸ ਦੇ ਆਗੂਆਂ ਨੇ ਆਪਣੀ ਸੇਵਾ ਮੁਕੰਮਲ ਕਰ ਲਈ ਹੈ, ਜਿਸ ਤੋਂ ਬਾਅਦ ਉਹਨਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਤੇ ਰਵਾਇਤ ਮੁਤਾਬਕ ਉਹਨਾਂ ਨੇ ਸਮਾਪਤੀ ਦੀ ਅਰਦਾਸ ਕੀਤੀ ਹੈ, ਭੁੱਲਾਂ ਚੁੱਕਾਂ ਲਈ ਖਿਮਾ ਮੰਗੀ ਹੈ ਤੇ ਉਹਨਾਂ ਦੀ ਸੇਵਾ ਦਾ ਜਿਹੜਾ ਸਮਾਂ ਸੀ ਜਾਂ ਜੋ ਸੇਵਾ ਲਾਈ ਗਈ ਸੀ ਉਹਨਾਂ ਦੀ ਮੁਕੰਮਲ ਹੋ ਗਈ ਹੈ। ਤੇ ਇਸ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਨੂੰ ਇੱਕੋ ਮੰਚ ਉੱਤੇ ਲਿਆਉਣ ਲਈ ਤੇ ਸਾਰੇ ਧੜਿਆਂ ਨੂੰ ਇਕਜੁੱਟ ਕਰਨ ਦੀ ਕਵਾਇਦ ਵੀ ਲਗਾਤਾਰ ਚੱਲ ਰਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਸੰਬੰਧੀ ਆਦੇਸ਼ ਵੀ ਜਾਰੀ ਹੋਏ ਨੇ ਕਿ ਸਾਰੇ ਧੜੇ ਇਕੱਠੇ ਹੋਣ। ਇਸ ਸੰਬੰਧੀ ਇੱਕ ਕਮੇਟੀ ਵੀ ਬਣਾਈ ਗਈ ਹੈ। ਉਸ ਵੱਲੋਂ ਆਉਂਦੇ ਦਿਨਾਂ ਦੌਰਾਨ ਕੀ ਕਾਰਵਾਈ ਹੁੰਦੀ ਹੈ, ਇਹ ਵੀ ਵੇਖਣਾ ਹੋਵੇਗਾ, ਖਾਸ ਕਰ ਜਦੋਂ ਸੁਖਬੀਰ ਬਾਦਲ ਨੂੰ ਲਾਈ ਗਈ ਸਜ਼ਾ ਮੁਕੰਮਲ ਹੁੰਦੀ ਹੈ, ਉਸ ਤੋਂ ਬਾਅਦ ਕਿਹੋ ਜਿਹੀ ਕਾਰਵਾਈ ਚੱਲਦੀ ਹੈ, ਇਸ ਬਾਰੇ ਵੀ ਚਰਚਾ ਹੋ ਰਹੀ ਹੈ। ਤੇ ਆਮ ਸਮਾਜਿਕ ਸਫਾਂ ਵਿੱਚ ਹਾਲੇ ਤੱਕ ਵੀ ਸੁਖਬੀਰ ਸਿੰਘ ਬਾਦਲ ਉੱਪਰ ਜੋ ਇੱਕ ਹਮਲੇ ਦੀ ਘਟਨਾ ਵਾਪਰਨ ਦੀ ਖਬਰ ਸਾਹਮਣੇ ਆਈ ਸੀ, ਉਸ ਨੂੰ ਲੈ ਕੇ ਵੀ ਕਾਫੀ ਚਰਚਾ ਚੱਲ ਰਹੀ ਕਿ ਉਸ ਤੇ ਕੀ ਪਹਿਲੂ ਹੋਣਗੇ, ਉਸ ਦਾ ਕਿਹੋ ਜਿਹਾ ਅਸਰ ਪਵੇਗਾ ਅਕਾਲੀ ਸਿਆਸਤ ਤੇ ਪੰਥਕ ਸਿਆਸਤ ਉੱਪਰ, ਕੀ ਸ਼੍ਰੋਮਣੀ ਅਕਾਲੀ ਦਲ ਲਈ ਇਹਦੇ ਵਿੱਚੋਂ ਕੁਝ ਹਮਦਰਦੀ ਨਿਕਲੇਗੀ ਜਾਂ ਸੁਖਬੀਰ ਸਿੰਘ ਬਾਦਲ ਨੂੰ ਸਿਆਸੀ ਮੰਚ ਉੱਤੇ ਵਾਪਸੀ ਦਾ ਕੋਈ ਮੌਕਾ ਮਿਲ ਸਕੇਗਾ। ਇਸ ਨੂੰ ਲੈ ਕੇ ਹਾਲੇ ਵੀ ਲੋਕ ਸਫਾਂ ਵਿੱਚ ਜਿਹੜਾ ਚਰਚਾ ਚੱਲ ਰਹੀ ਹੈ ਤੇ ਆਮ ਲੋਕੀ ਇਹਦੇ ਬਾਰੇ ਕਾਫੀ ਗੱਲ ਕਰਦੇ ਸੁਣਾਈ ਦਿੰਦੇ ਨੇ। ਸੋ ਫਿਲਹਾਲ ਜਿਹੜੀ ਪੰਥਕ ਰਵਾਇਤਾਂ ਮੁਤਾਬਕ ਜੋ ਕਾਰਵਾਈ ਹੋਈ ਜਾਂ ਕੀਤੀ ਗਈ ਤੇ ਉਹਦੇ ਤਹਿਤ ਜੋ ਧਾਰਮਿਕ ਸਜ਼ਾ ਲੱਗੀ ਸੀ ਨਿਭਾਉਣ ਲਈ, ਉਹ ਹਾਲੇ ਨਿਭਾਈ ਜਾ ਰਹੀ ਹੈ। ਕੁਝ ਆਗੂਆਂ ਦੀ ਸਜ਼ਾ ਮੁਕੰਮਲ ਹੋ ਗਈ ਹੈ ਤੇ ਕੁਝ ਆਗੂ ਹਾਲੇ ਵੀ ਸਜ਼ਾ ਨਿਭਾ ਰਹੇ ਨੇ।
ਇਸ ਦਰਮਿਆਨ ਸਾਬਕਾ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਦਾ ਇੱਕ ਬਿਆਨ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਸਾਰੇ ਧੜੇ ਇਕੱਠੇ ਹੋ ਜਾਂਦੇ ਨੇ ਤੇ ਨਵੇਂ ਪ੍ਰਧਾਨ ਦੀ ਚੋਣ ਹੁੰਦੀ ਹੈ ਤੇ ਉਸ ਚੋਣ ਵਿੱਚ ਜੇਕਰ ਸੁਖਬੀਰ ਸਿੰਘ ਬਾਦਲ ਜਿੱਤ ਜਾਂਦੇ ਨੇ ਤਾਂ ਉਹ ਪ੍ਰਧਾਨ ਵਜੋਂ ਸਾਰਿਆਂ ਨੂੰ ਮਨਜ਼ੂਰ ਹੋਣਗੇ। ਹੁਣ ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਕਾਫੀ ਮਾਇਨੇ ਰੱਖਦਾ ਹੈ, ਕਿਉਂਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਰੇ ਧੜਿਆਂ ਨੂੰ ਜੇਕਰ ਆਪਾਂ ਮਿਲਾ ਲਈਏ ਤਾਂ ਸਭ ਤੋਂ ਸੀਨੀਅਰ ਆਗੂ ਵਜੋਂ ਉਹੀ ਨਜ਼ਰ ਆਉਂਦੇ ਨੇ ਤੇ ਪਿਛਲੇ ਸਮੇਂ ਦੌਰਾਨ ਉਹ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਉੱਤੇ ਸਵਾਲ ਖੜ੍ਹੇ ਕਰਦੇ ਰਹੇ ਨੇ, ਪਰ ਹੁਣ ਜਦੋਂ ਕਿ ਸਾਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਜ਼ਰੀਏ ਸਾਹਮਣੇ ਆ ਰਿਹਾ ਹੈ, ਚੱਲ ਰਿਹਾ ਹੈ, ਕਵਾਇਦ ਹੋਈ ਹੈ, ਤਾਂ ਹੁਣ ਢੀਂਡਸਾ ਹੋਰਾਂ ਦਾ ਇਹ ਕਹਿਣਾ ਆਪਣੇ ਆਪ ਵਿੱਚ ਕਾਫੀ ਮਾਇਨੇ ਰੱਖਦਾ ਹੈ। ਕੀ ਇਹ ਇੱਕ ਸੰਕੇਤ ਹੈ ਆਉਂਦੇ ਸਮੇਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਸੰਭਾਵੀ ਏਕਤਾ ਦਾ, ਸਾਰੇ ਆਗੂਆਂ ਦੇ ਇਕੱਠੇ ਹੋਣ ਦਾ? ਇਸ ਵੱਲ ਵੀ ਚਰਚਾ ਹੋ ਰਹੀ ਹੈ। ਤੇ ਜਦੋਂ ਗੱਲ ਹੁੰਦੀ ਹੈ ਆਗੂਆਂ ਦੀ ਤਾਂ ਇੱਕ ਹੋਰ ਬੜਾ ਅਹਿਮ ਨਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ ਹੈ। ਸੀਨੀਅਰ ਵਕੀਲ ਅਤੇ ਸੰਨ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਕਤਲੇਆਮ ਪੀੜਤਾਂ ਦੇ ਕੇਸਾਂ ਦੀ ਕਈ ਸਾਲਾਂ ਤੋਂ ਪੈਰਵੀ ਕਰਦੇ ਆ ਰਹੇ ਐਚ ਐਸ ਫੂਲਕਾ, ਉਹਨਾਂ ਨੇ ਵੀ ਪਿਛਲੇ ਦਿਨੀ ਇਹ ਐਲਾਨ ਕੀਤਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣਗੇ, ਜੁੜਨਗੇ ਇਸ ਪਾਰਟੀ ਦੇ ਨਾਲ। ਤੇ ਐਚ ਐਸ ਫੂਲਕਾ ਦਾ ਵੀ ਇਹ ਬਿਆਨ ਕਾਫੀ ਮਾਇਨੇ ਰੱਖਦਾ ਕਿਉਂਕਿ ਇੱਕ ਵਕੀਲ ਵਜੋਂ ਤਾਂ ਉਹ ਕੰਮ ਲੰਮੇ ਸਮੇਂ ਤੋਂ ਕਰ ਰਹੇ ਨੇ। ਇਸ ਤੋਂ ਬਾਅਦ ਉਹ ਸਿਆਸਤ ਦੇ ਮੈਦਾਨ ਵਿੱਚ ਉਦੋਂ ਵੀ ਆਏ ਸੀ ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ ਤੇ ਫਿਰ ਉਹ ਆਮ ਆਦਮੀ ਪਾਰਟੀ ਤੋਂ ਇਲਾਵਾ ਹੋ ਗਏ ਸੀ, ਅਲਾਇਦਾ ਹੋ ਗਏ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਸਿਆਸਤ ਤੋਂ ਵੀ ਇੱਕ ਤਰੀਕੇ ਨਾਲ ਕਿਨਾਰਾ ਕਰ ਲਿਆ ਸੀ। ਤੇ ਪਿਛਲੇ ਸਮੇਂ ਦੌਰਾਨ ਕਿ ਇਹੋ ਜਿਹਾ ਸੰਕੇਤ ਨਜ਼ਰ ਨਹੀਂ ਸੀ ਆਉਂਦਾ ਕਿ ਐਚ ਐਸ ਫੂਲਕਾ ਮੁੜ ਸਿਆਸੀ ਮੰਚ ਉੱਤੇ ਆਉਣਗੇ ਜਾਂ ਸਿਆਸਤ ਦੇ ਮੈਦਾਨ ਵਿੱਚ ਦੁਬਾਰਾ ਨਜ਼ਰ ਆਉਣਗੇ, ਪਰ ਅਜਿਹਾ ਹੋਇਆ ਤੇ ਉਹ ਇੱਕ ਵਾਰ ਫਿਰ ਸਿਆਸੀ ਮੰਚ ਉੱਤੇ ਆਉਣਗੇ, ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਆਉਣਗੇ, ਜੋ ਉਹਨਾਂ ਨੇ ਖੁਦ ਇਸ ਸੰਬੰਧੀ ਇੰਕਸ਼ਾਫ ਕੀਤਾ। ਆਪਣੀ ਜੋ ਭਵਿੱਖ ਦੀ ਨੀਤੀ ਦੱਸਦੇ ਹੋਏ ਉਹਨਾਂ ਨੇ ਖੁਲਾਸਾ ਕੀਤਾ। ਪਿਛਲੇ ਸਮੇਂ ਦੌਰਾਨ ਕਈ ਸੀਨੀਅਰ ਆਗੂ ਇਸ ਪਾਰਟੀ ਨੂੰ ਛੱਡ ਕੇ ਵੀ ਗਏ ਨੇ ਜਾਂ ਬਾਗੀ ਧੜੇ ਵਿੱਚ ਨਜ਼ਰ ਆਏ ਨੇ, ਪਰ ਹੁਣ ਐਚ ਐਸ ਫੂਲਕਾ ਦਾ ਇੱਕ ਅਜਿਹੇ ਸਮੇਂ ਸ਼੍ਰੋਮਣੀ ਅਕਾਲੀ ਦਲ ਵਿੱਚ ਆਉਣ ਦਾ ਐਲਾਨ ਕਰਨਾ ਜਦੋਂ ਸ਼੍ਰੋਮਣੀ ਅਕਾਲੀ ਦਲ ਆਪਣੇ ਇੱਕ ਵੱਡੇ ਸੰਕਟ ਵਿੱਚੋਂ ਲੰਘ ਰਿਹਾ ਹੈ, ਜਦੋਂ ਦੀ ਇਹ ਪਾਰਟੀ ਹੋਂਦ ਵਿੱਚ ਆਈ ਹੈ ਉਸ ਤੋਂ ਬਾਅਦ ਇਹ ਆਪਣੇ ਸਭ ਤੋਂ ਵੱਡੇ ਚੁਣੌਤੀ ਵਾਲੇ ਦੌਰ ਵਿੱਚੋਂ ਲੰਘ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ।
ਅਜਿਹੇ ਵਿੱਚ ਐਚ ਐਸ ਫੂਲਕਾ ਦਾ ਇਸ ਪਾਰਟੀ ਨਾਲ ਜੁੜਨ ਦਾ ਐਲਾਨ ਕਰਨਾ, ਕਿਉਂਕਿ ਸਿੱਖ ਪੰਥ ਵਿੱਚ ਐਚ ਐਸ ਫੂਲਕਾ ਦੀ ਇੱਕ ਪਛਾਣ ਹੈ ਕਤਲੇਆਮ ਪੀੜਤਾਂ ਦੇ ਕੇਸਾਂ ਨੂੰ ਲੈ ਕੇ, ਸੋ ਉਹਨਾਂ ਦਾ ਐਲਾਨ ਇਸ ਕਰਕੇ ਕਾਫੀ ਮਾਇਨੇ ਰੱਖਦਾ ਹੈ। ਇਸ ਤੋਂ ਬਾਅਦ ਗੱਲ ਤੁਹਾਨੂੰ ਇੱਕ ਕੌਮਾਂਤਰੀ ਪੱਧਰ ਦੀ ਦੱਸੀਏ, ਬੜੀ ਇੱਕ ਧਿਆਨ ਦੇਣ ਵਾਲੀ ਖਬਰ ਹੈ ਕਿ ਆਸਟ੍ਰੇਲੀਆ ਦੇਸ਼ ਵਿੱਚ ਬੇਅਦਬੀ ਦੀ ਇੱਕ ਘਟਨਾ ਪਿਛਲੇ ਦਿਨੀ ਵਾਪਰੀ ਸੀ ਤੇ ਉਸ ਘਟਨਾ ਦੇ ਵਿੱਚ ਜੋ ਦੋਸ਼ੀ ਹੈ ਜਾਂ ਮੁਲਜ਼ਮ ਹੈ, ਉਸ ਦੇ ਖਿਲਾਫ ਇੱਕ ਇਹੋ ਜਿਹੀ ਕਾਰਵਾਈ ਕੀਤੀ ਗਈ ਹੈ ਕਿ ਪੰਜਾਬ ਦੇ ਲੋਕੀ ਵੀ ਇਸ ਬੰਨੇ ਸੋਚਣ ਲਈ ਮਜਬੂਰ ਹੋਏ ਨੇ ਕਿ ਇੱਥੋਂ ਦੀਆਂ ਸਰਕਾਰਾਂ ਇਹੋ ਜਿਹੀ ਕਾਰਵਾਈ ਕਿਉਂ ਨਹੀਂ ਕਰਦੀਆਂ ਜਾਂ ਕਿਉਂ ਨਹੀਂ ਕਰ ਸਕੀਆਂ। ਆਸਟ੍ਰੇਲੀਆ ਅੰਦਰ ਪਿਛਲੇ ਦਿਨੀ ਇੱਕ ਵਿਅਕਤੀ ਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ, ਗੁਰੂ ਘਰ ਦੇ ਸਾਹਮਣੇ ਕੀਤੀ ਤੇ ਉਸ ਵਿਅਕਤੀ ਨੂੰ ਹੁਣ ਕਾਨੂੰਨ ਨੇ, ਉੱਥੋਂ ਦੇ ਪ੍ਰਸ਼ਾਸਨ ਨੇ, ਸਰਕਾਰ ਨੇ ਇੱਕ ਮਿਸਾਲੀ ਸਜ਼ਾ ਦਿੱਤੀ ਹੈ ਤੇ ਉਸ ਨੂੰ ਦੇਸ਼ ਤੋਂ ਬਾਹਰ ਕੀਤਾ, ਦੇਸ਼ ਤੋਂ ਬਾਹਰ ਹੀ ਕੱਢ ਦਿੱਤਾ ਜਿਹਨੇ ਬੇਅਦਬੀ ਕੀਤੀ। ਸੱਤ ਸਮੁੰਦਰ ਪਾਰ ਆਸਟ੍ਰੇਲੀਆ ਵਿੱਚ ਇਹ ਕਾਰਵਾਈ ਹੋਈ ਹੈ। ਖਿਜ਼ਰ ਹਯਾਤ ਨਾਂ ਦੇ ਇਸ ਵਿਅਕਤੀ ਉੱਪਰ ਇਹ ਕਾਰਵਾਈ ਹੋਈ ਹੈ, ਜਿਸ ਉੱਪਰ ਬੇਅਦਬੀ ਦੇ ਦੋਸ਼ ਸਨ, ਦੋਸ਼ ਸਿੱਧ ਵੀ ਹੋਏ, ਸਾਬਤ ਵੀ ਹੋਏ ਤੇ ਉੱਥੋਂ ਦੀ ਸਰਕਾਰ ਨੇ, ਉੱਥੋਂ ਦੇ ਪ੍ਰਸ਼ਾਸਨ ਨੇ ਇਹ ਮਿਸਾਲੀ ਸਜ਼ਾ ਦਿੱਤੀ ਹੈ ਤੇ ਉੱਥੋਂ ਦੇ ਸਿੱਖ ਭਾਈਚਾਰੇ ਨੇ ਇਸ ਦਾ ਭਰਵਾਂ ਸਵਾਗਤ ਕੀਤਾ ਹੈ। ਪਹਿਲਾਂ ਤਾਂ ਇਸ ਗੱਲ ਦਾ ਦੁੱਖ ਵੀ ਪ੍ਰਗਟਾਇਆ ਕਿ ਬੇਅਦਬੀ ਦੀ ਘਟਨਾ ਵਾਪਰੀ, ਪਰ ਇਸ ਗੱਲ ਉੱਪਰ ਤਸੱਲੀ ਦਾ ਪ੍ਰਗਟਾਵਾ ਕੀਤਾ ਹੈ ਕਿ ਸਖਤ ਕਾਰਵਾਈ ਹੋਈ ਹੈ। ਤੇ ਪੰਜਾਬ ਵਿੱਚ ਜਿੱਥੇ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਨਿਤ ਦਿਨ ਬੇਅਦਬੀ ਦੀਆਂ ਘਟਨਾਵਾਂ ਦਾ ਵਾਪਰਨਾ ਇੱਕ ਆਮ ਘਟਨਾ ਬਣ ਜਾਣਾ ਤੇ ਕਦੇ ਵੀ ਕੋਈ ਵੱਡੀ ਸਜ਼ਾ ਦਿੱਤੇ ਜਾਣ ਦੀ ਗੱਲ ਸਾਹਮਣੇ ਨਾ ਆਉਣਾ ਤੇ ਮੁਲਜ਼ਮਾਂ ਦਾ ਲਗਾਤਾਰ ਬਚਦੇ ਰਹਿਣਾ, ਸਾਰੀਆਂ ਸਹੂਲਤਾਂ ਮਾਣਨਾ, ਉੱਧਰ ਵੀ ਲੋਕਾਂ ਦਾ ਧਿਆਨ ਮੁੜ ਜਾਂਦਾ ਕਿ ਇੱਥੇ ਬੇਅਦਬੀ ਵਰਗੇ ਸੰਗੀਨ ਘਟਨਾਕ੍ਰਮ ਸਿਰਫ ਅਤੇ ਸਿਰਫ ਸਿਆਸੀ ਘੁੰਮਣ ਘੇਰਿਆਂ ਵਿੱਚ ਫਸ ਕੇ ਰਹਿ ਜਾਂਦੇ ਨੇ, ਜਦਕਿ ਆਸਟ੍ਰੇਲੀਆ ਵਿੱਚੋਂ ਪਹਿਲੀ ਵਾਰ ਇਹੋ ਜਿਹੀ ਕੋਈ ਖਬਰ ਆਈ ਹੈ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਤੇ ਸਜ਼ਾ ਵੀ ਇਹੋ ਜਿਹੀ ਦਿੱਤੀ ਗਈ ਹੈ ਕਿ ਬਾਕੀਆਂ ਨੂੰ ਵੀ ਜ਼ਰੂਰ ਕੰਨ ਹੋਣਗੇ ਤੇ ਇਸੇ ਕਰਕੇ ਉੱਥੋਂ ਦੇ ਸਿੱਖ ਭਾਈਚਾਰੇ ਨੇ ਸਰਕਾਰ ਅਤੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ। ਗੱਲ ਤੁਹਾਨੂੰ ਕਿਸਾਨੀ ਅੰਦੋਲਨ ਦੀ ਦੱਸਦੀ ਹੈ ਕਿ ਜੋ ਇਸ ਵਰੇ ਦਾ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਖਨੌਰੀ ਅਤੇ ਸ਼ੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਨੇ, ਫਰਵਰੀ ਮਹੀਨੇ ਦੇ ਡਟੇ ਹੋਏ ਨੇ। ਹੁਣ ਸਾਲ ਦਾ ਅਖੀਰਲਾ ਮਹੀਨਾ ਆ ਗਿਆ, ਠੰਡ ਦਾ ਮੌਸਮ ਵੀ ਚੱਲ ਰਿਹਾ ਹੈ। ਦਿੱਲੀ ਕੂਚ ਦਾ ਸੱਦਾ ਦਿੱਤਾ ਗਿਆ ਸੀ ਛੇ ਦਸੰਬਰ ਨੂੰ, ਪਿਛਲੀ ਛੇ ਛੇ ਦਸੰਬਰ ਨੂੰ, ਛੇ ਤਰੀਕ ਨੂੰ। ਦੋ ਵਾਰ ਕਿਸਾਨਾਂ ਵੱਲੋਂ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਜਾ ਚੁੱਕੀ ਹੈ। ਦੋ ਜਥੇ ਪੈਦਲ ਤੋਰੇ ਗਏ ਛੇ ਦਸੰਬਰ ਤੇ ਅੱਠ ਦਸੰਬਰ ਨੂੰ। ਦੋਨੋਂ ਵਾਰ ਹਰਿਆਣਾ ਪੁਲਿਸ ਦੇ ਨਾਲ ਟਕਰਾਅ ਹੋਇਆ।
ਅੱਥਰੂ ਗੈਸ ਦੇ ਗੋਲਿਆਂ ਦੀ ਬੁਛਾੜ ਹੋਈ ਹੈ, ਕਈ ਕਿਸਾਨ ਜ਼ਖਮੀ ਹੋਏ ਨੇ, ਕਈਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ ਤੇ ਦੋਨੋਂ ਵਾਰ ਜਥੇ ਜਿਹੜੇ ਨੇ ਵਾਪਸ ਮੁੜਨ ਲਈ, ਵਾਪਸ ਆਉਣ ਲਈ ਮਜਬੂਰ ਹੋਏ ਨੇ। ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਤਾਂ ਇਹੀ ਕਹਿ ਰਹੇ ਨੇ ਕਿ ਉਹ ਸਰਕਾਰ ਵੱਲੋਂ ਗੱਲਬਾਤ ਦਾ ਸੱਦਾ ਨਾ ਆਉਣ ਕਰਕੇ ਜਥਾ ਭੇਜਣ ਦੀ ਕਾਰਵਾਈ ਜਿਹੜੀ ਹੈ ਜਾਰੀ ਰੱਖਣਗੇ। ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਸਬਰ ਵਿਖਾਉਣਗੇ, ਸਰਕਾਰ ਜਦ ਤੱਕ ਥੱਕ ਨਹੀਂ ਜਾਂਦੀ ਕਾਰਵਾਈ ਕਰਦੀ ਕਰਦੀ ਤੇ ਮੰਗਾਂ ਨਹੀਂ ਮੰਨਦੀ, ਖਾਸ ਕਰ ਐਮਐਸਪੀ ਨੂੰ ਕਾਨੂੰਨੀ ਗਰੰਟੀ ਦਿੱਤੇ ਜਾਣ ਦੀ ਮੰਗ ਤੇ ਹੋਰ ਕਿਸਾਨੀ ਮੰਗਾਂ ਜੋ ਪਹਿਲੇ ਕਿਸਾਨੀ ਅੰਦੋਲਨ ਦੀਆਂ ਬਕਾਇਆ ਪਈਆਂ ਨੇ, ਉਹਨਾਂ ਦਾ ਕਹਿਣਾ ਕਿ ਸੰਘਰਸ਼ ਜਾਰੀ ਰਹੇਗਾ। ਇਸੇ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿ ਮਰਨ ਵਰਤ ਸ਼ੁਰੂ ਕੀਤਾ ਹੋਇਆ, ਉਹਨਾਂ ਦਾ ਵੀ ਇਹੀ ਕਹਿਣਾ ਰਿਹਾ ਜਿੱਦਣ ਦਾ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਕਿ ਐਤਕੀ ਉਹ ਸੰਘਰਸ਼ ਲੜਨਗੇ ਜਦ ਤੱਕ ਕਿਸਾਨੀ ਮੰਗਾਂ ਦੀ ਪੂਰਤੀ ਜਾਂ ਹੱਕਾਂ ਦੀ ਪ੍ਰਾਪਤੀ ਨਹੀਂ ਹੁੰਦੀ। ਸੋ ਦੋ ਵਾਰ ਕਵਾਇਦ ਹੋ ਚੁੱਕੀ ਹੈ ਦਿੱਲੀ ਕੂਚ ਦੀ ਤੇ ਦੋਨੋਂ ਵਾਰ ਸਰਵਣ ਸਿੰਘ ਪੰਧੇਰ ਨੂੰ ਜੱਥਾ ਵਾਪਸ ਬੁਲਾਉਣਾ ਪਿਆ, ਮੋਹਰਿਓਂ ਜੋ ਕਾਰਵਾਈ ਹੋਈ ਹੈ, ਕਿਉਂਕਿ ਹਰਿਆਣਾ ਹੱਦ ਵਿੱਚ ਕਿਸਾਨਾਂ ਨੂੰ ਫਿਲਹਾਲ ਦਾਖਲ ਨਹੀਂ ਹੋਣ ਦਿੱਤਾ ਗਿਆ ਤੇ ਹਰਿਆਣਾ ਪੁਲਿਸ ਤੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਮਨਜ਼ੂਰੀ ਤੋਂ ਬਿਨਾਂ ਉਹ ਅੱਗੇ ਨਹੀਂ ਜਾਣ ਦੇਣਗੇ। ਸੋ ਇਹ ਇਸ ਵੇਲੇ ਸਥਿਤੀ ਪੰਜਾਬ ਅਤੇ ਹਰਿਆਣੇ ਦੀ ਹੱਦ ਉੱਤੇ ਬਣੀ ਹੋਈ ਹੈ। ਅਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS ਚੈਨਲ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ, ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ ਅਤੇ ਕਮੈਂਟਸ ਰਾਹੀਂ ਹਾਜ਼ਰੀ ਲਵਾਉਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ ਤੇ ਵਧੇਰੇ ਜਾਣਕਾਰੀ ਲਈ ਤੁਸੀਂ ਇਸ ਚੈਨਲ ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, instagram ਉੱਤੇ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਅਤੇ ਇਸੇ ਤਰ੍ਹਾਂ ਆਈ ਪੀ ਟੀ ਵੀ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਸਾਡੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਇਸੇ ਤਰ੍ਹਾਂ ਨਵੀਂ ਵਿਸ਼ੇਸ਼ ਰਿਪੋਰਟ ਤੇ ਨਵੇਂ ਅੰਕ ਵਿੱਚ ਇੱਕ ਵਾਰ ਫੇਰ ਨਵੇਂ ਵਿਸ਼ੇ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ THE PUNJAB TALKS ਚੈਨਲ। ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।